ਪੰਜਾਬ ਸਰਕਾਰ ਨੇ ਜਿਹੜਾ ਫੋਰੈਸਟ ਏਰੀਆ, ਉਸ ਦੀ ਆਸ-ਪਾਸ ਦੇ ਏਰੀਏ ਦੀ ਮਿਆਦ ਜਿਹੜੀ ਹੈ ਵਧਾ ਕੇ 100 ਮੀਟਰ ਤੋਂ 3 ਕਿਲੋਮੀਟਰ ਕਰਤੀ, ਜਿਸ ਕਰਕੇ ਚੰਡੀਗੜ੍ਹ ਦੇ ਆਸ-ਪਾਸ ਦੇ ਜਿਹੜੇ ਪਿੰਡ ਆ ਉਸ ਏਰੀਏ ਵਿੱਚ ਸ਼ਾਮਿਲ ਹੋ ਗਿਆ। ਬਹੁਤ ਵੱਡੀ ਆਬਾਦੀ ਜਿਹੜੀ ਆ ਉਹ ਪਿੰਡਾਂ ਦੀ ਜਿਹੜੀ ਬਹੁਤ ਵੱਡੀ ਆਬਾਦੀ ਹੈਗੀ ਆ, ਉਹ ਮਤਲਬ ਕਿ ਸਰਕਾਰ ਦੀ ਜਿਹੜੀ ਤਲਵਾਰ ਆ ਉਸ ਦੇ ਹੇਠ ਆ ਗਈ ਆ ਔਰ ਲਗਾਤਾਰ ਪਿੰਡ ਵਾਸੀ ਜਿਹੜੇ ਆ ਪ੍ਰਦਰਸ਼ਨ ਕਰ ਰਹੇ ਨੇ। ਸਾਡੇ ਨਾਲ Vineet Joshi ਜੀ ਆ, ਆਪਾਂ ਉਹਨਾਂ ਤੋਂ ਜਾਣਦੇ ਆ ਇਸ ਸਮੇਂ ਪ੍ਰੈਜ਼ੈਂਟ ਪੋਜੀਸ਼ਨ ਹੈ ਕੀ ਆ। ਸਰ, ਲਗਾਤਾਰ ਪਿੰਡ ਵਾਸੀ ਪ੍ਰਦਰਸ਼ਨ ਕਰ ਰਹੇ ਨੇ ਕਿਉਂਕਿ ਇਕੋ ਸੈਂਸਿਟਿਵ ਜਿਹੜੀ ਜ਼ੋਨ ਹੈ ਉਹ 100 ਮੀਟਰ ਤੋਂ ਦਾਇਰਾ ਵਧਾ ਕੇ 3 ਕਿਲੋਮੀਟਰ ਕਰਤਾ, ਜਿਸ ਕਰਕੇ ਪੰਜਾਬ ਦੇ ਚੰਡੀਗੜ੍ਹ ਦੇ ਨਾਲ ਲੱਗਦੇ ਪੰਜਾਬ ਦੇ ਕਈ ਪਿੰਡ ਜਿਹੜੇ ਆ ਉਸ ਦਾਇਰੇ ਦੇ ਵਿੱਚ ਆ ਗਏ ਨੇ।
ਇਸ ਤਰ੍ਹਾਂ ਕਿ ਵੀ ਪੰਜਾਬ ਸਰਕਾਰ ਦਾ ਵਨ ਵਿਭਾਗ ਨੇ ਇੱਕ ਪ੍ਰਪੋਜ਼ਲ ਮੂਵ ਕੀਤੀ ਸੀ ਕਿ ਈਕੋ ਸੈਂਸਿਟਿਵ ਜ਼ੋਨ ਜਿਹੜਾ ਹੈਗਾ ਸੁਖਨਾ ਵਾਈਲਡ ਲਾਈਫ ਸੈਂਚੁਰੀ ਦਾ, ਉਹਦਾ ਦਾਇਰਾ 100 ਮੀਟਰ ਤੋਂ ਵਧਾ ਕੇ 3 ਕਿਲੋਮੀਟਰ ਕੀਤਾ ਜਾਏ, ਜਿਹਦੇ ਕਰਕੇ ਨਿਆਗਾਂਵ ਮਿਊਨਿਸਪੈਲਿਟੀ ਤਹਿਤ ਆਉਂਦੇ ਕਾਂਸਲ, ਨਾਡਾ, ਕਰੋਰਾ, ਨਿਆਗਾਂਵ, ਇਹ ਸਾਰੇ ਉਹਦੇ ਏਰੀਏ 'ਚ ਆ ਜਾਣਗੇ। 3 ਕਿਲੋਮੀਟਰ ਆਉਣਗੇ ਤਾਂ ਹੋਰ ਬਹੁਤ ਸਾਰੇ ਪਿੰਡ ਵੀ ਆ ਜਾਣਗੇ, ਪਰ ਇਹ ਵੀ ਆਉਣਗੇ। ਔਰ ਇਹਨਾਂ ਦੇ ਆਉਣ ਕਰਕੇ ਜਿਹੜਾ ਹੈਗਾ ਬਹੁਤ ਸਾਰੇ ਲੋਕਾਂ ਦੇ ਘਰ ਦੇ ਉੱਪਰ ਟੁੱਟਣ ਦੀ ਤਲਵਾਰ ਜਿਹੜੀ ਹੈ ਉਹ ਲਟਕ ਜਾਏਗੀ। ਅਸੀਂ ਇਹਦੇ ਖਿਲਾਫ ਅੰਦੋਲਨ ਕੀਤਾ। ਅਸੀਂ ਮੁੱਖ ਮੰਤਰੀ ਨਿਵਾਸ ਸਾਹਿਬ, ਮੁੱਖ ਮੰਤਰੀ ਪੰਜਾਬ ਦੇ ਨਿਵਾਸ ਤੱਕ ਅਸੀਂ ਜਿਹੜਾ ਹੈਗਾ ਮਾਰਚ ਵੀ ਕੀਤਾ ਔਰ ਉਸ ਤੋਂ ਬਾਅਦ ਸੁਪਰੀਮ ਕੋਰਟ ਵੀ ਗਏ। ਸੁਪਰੀਮ ਕੋਰਟ ਨੇ ਆਦੇਸ਼ ਕੀਤਾ ਪੰਜਾਬ ਸਰਕਾਰ ਨੂੰ ਕਿ ਲੋਕਾਂ ਦੇ ਆਬਜੈਕਸ਼ਨ ਸੁਣੋ। 4 ਦਸੰਬਰ ਨੂੰ ਪੰਜਾਬ ਸਰਕਾਰ ਦੇ 3 ਮੰਤਰੀਆਂ ਦੀ ਕਮੇਟੀ ਨੇ ਪੰਜਾਬ ਭਵਨ ਦੇ ਅੰਦਰ ਜਨਤਕ ਸੁਣਵਾਈ ਕੀਤੀ, ਲੋਕਾਂ ਦੇ ਆਬਜੈਕਸ਼ਨ ਲਏ। ਆਬਜੈਕਸ਼ਨ ਦੇਣ ਲਈ ਉਹਨਾਂ ਕੋਲ ਜਿਹੜਾ ਹੈਗਾ ਪਾਰਸ਼ਦ ਵੀ ਗਏ ਨਿਆ ਗਾਉਂ ਦੇ, ਨਿਆ ਗਾਉਂ ਦੇ ਸਮਾਜਿਕ ਨੇਤਾ ਵੀ ਗਏ, ਮੈਂ ਵੀ ਸੀਗਾ। ਅਸੀਂ ਸਾਰੇ ਲੋਕਾਂ ਨੇ, ਨਿਆ ਗਾਉਂ ਘਰ ਬਚਾਓ ਮੰਚ ਵੀ ਸੀ, ਅਸੀਂ ਸਾਰਿਆਂ ਨੇ ਜਾ ਕੇ ਉੱਥੇ ਆਪਣੀ ਗੱਲ ਰੱਖੀ। ਹੁਣ ਸੁਪਰੀਮ ਕੋਰਟ ਦਾ ਆਦੇਸ਼ ਇਹ ਕਹਿੰਦਾ ਹੈ ਕਿ ਲੋਕਾਂ ਦੇ ਆਬਜੈਕਸ਼ਨ ਸੁਣੋ ਔਰ ਆਬਜੈਕਸ਼ਨ ਸੁਣਨ ਤੋਂ ਬਾਅਦ ਉਹਨਾਂ ਆਬਜੈਕਸ਼ਨਸ ਦੇ ਉੱਪਰ ਜਿਹੜਾ ਹੈ ਕਾਰਵਾਈ ਕਰੋ। ਹੁਣ ਉਹਨਾਂ ਆਬਜੈਕਸ਼ਨਸ ਦੇ ਉੱਪਰ ਕਾਰਵਾਈ ਕਰਨ ਹੇਤੂ ਇਸ ਕਮੇਟੀ ਨੂੰ 4 ਦਸੰਬਰ ਬਾਅਦ ਦੁਬਾਰਾ ਬੈਠਣਾ ਸੀ ਤੇ ਉਹ ਕਮੇਟੀ 4 ਦਸੰਬਰ ਤੋਂ ਬਾਅਦ ਦੁਬਾਰਾ ਬੈਠੀ ਨਹੀਂ।
ਜੀ,
ਠੀਕ ਹੈ, ਉਹ ਤੇ ਜਦੋਂ 4 ਦਸੰਬਰ ਤੋਂ ਬਾਅਦ ਬੈਠੀ ਨਹੀਂ ਤੇ ਫਿਰ ਵਨ ਵਿਭਾਗ ਦੇ ਅਫਸਰਾਂ ਨੇ ਇਹ ਕਿਵੇਂ ਜਿਹੜੀ ਪ੍ਰਪੋਜ਼ਲ ਹੈ ਉਹਨਾਂ ਨੂੰ ਭੇਜਤੀ ਕੈਬਨਿਟ ਨੂੰ ਦੁਬਾਰਾ ਕਿ ਮਤਾ ਹੈ। ਉਸ 'ਚ ਲਿਖਦੇ ਨੇ, "In compliance to the Honorable Supreme Court order dated dash, a public hearing to hear and address the concerns of general public was held by a three-member committee, Honorable Forest Minister Punjab, Honorable Minister of Housing and Urban Development and Honorable Minister Department of Local Government on 4/12/2024 with respect to declaration of eco-sensitive zone around Sukhna Wildlife Sanctuary in Punjab area. According to the discussion held in this public hearing, the following proposal is proposed."
ਮੇਰੀ ਵਨ ਵਿਭਾਗ ਦੇ ਅਫਸਰਾਂ ਨੂੰ ਬੇਨਤੀ ਹੈ, ਜਿਹਨੇ ਇਹ ਮੂਵ ਕੀਤੀ ਹੈ ਉਹਨੂੰ ਬੇਨਤੀ ਹੈ ਕਿ ਸੁਪਰੀਮ ਕੋਰਟ ਨੇ ਕਿਹਾ ਸੀ ਲੋਕਾਂ ਦੇ ਆਬਜੈਕਸ਼ਨ ਸੁਣੋ, ਸੁਣਨ ਤੋਂ ਬਾਅਦ ਉਹਦੇ ਉੱਪਰ ਨਿਆਂ ਸੰਗਤ, ਤਰਕ ਸੰਗਤ, ਅਕੋਰਡਿੰਗ ਟੂ ਲਾਅ, ਕਾਨੂੰਨ ਮੁਤਾਬਿਕ ਕਾਰਵਾਈ ਕਰੋ। ਉਸ 'ਚ ਤਾਂ ਕਈ ਸਾਰੇ ਪ੍ਰਪੋਜ਼ਲ ਨੇ, ਇੱਕ ਸਾਡੀ ਨਿਆਂ ਗਾਉਂ ਘਰ ਬਚਾਓ ਮੰਚ ਦੀ ਵੀ ਹੈਗੀ ਹੈ। ਤੁਸੀਂ ਉਹਦੇ ਉੱਪਰ ਕੋਈ ਕਾਰਵਾਈ ਨਹੀਂ ਕੀਤੀ, ਦੁਬਾਰਾ ਬੈਠੇ ਨਹੀਂ, ਤੇ ਬਿਨਾਂ ਬੈਠੇ ਤੁਸੀਂ ਕਰੋਗੇ ਤੇ ਤੁਸੀਂ ਸੁਪਰੀਮ ਕੋਰਟ ਦੇ ਆਦੇਸ਼ਾਂ ਦੀ ਅਵਹੇਲਣਾ ਕਰ ਰਹੇ ਹੋ। ਦੂਸਰਾ, ਮੇਰੀ ਬੇਨਤੀ ਹੈ ਵਨ ਵਿਭਾਗ ਦੇ ਅਫਸਰਾਂ ਨੂੰ ਕਿ ਤਿੰਨ ਮੰਤਰੀਆਂ ਦੀ ਕਮੇਟੀ ਬਣੀ ਹੈ, ਕਮੇਟੀ ਨੇ ਕੋਈ ਨਿਰਣੇ ਦੇਣਾ ਹੈ, ਉਹਨੇ ਦੇ ਨਿਰਣੇ ਦੇ ਬਿਨਾਂ ਹੀ ਤੁਸੀਂ ਉਹਨਾਂ ਨੂੰ ਨਜ਼ਰਅੰਦਾਜ਼ ਕਰਕੇ, ਇਗਨੋਰ ਕਰਕੇ, ਜਿਵੇਂ ਕੁਝ ਹੁੰਦੇ ਨਹੀਂ ਹੈ, ਤੁਸੀਂ ਅੱਗੇ ਤੁਰ ਪਏ ਵੀ ਦੁਬਾਰਾ ਕੈਬਨਿਟ ਨੂੰ ਭੇਜਤਾ ਤੁਸੀਂ ਵੀ ਅਸੀਂ ਅਪਰੂਵਲ ਭੇਜ ਰਹੇ ਹਾਂ। ਸੋ ਇਹ ਨਹੀਂ ਚੱਲੇਗਾ। ਮੇਰੀ ਬੇਨਤੀ ਹੈ, ਇੰਨਾ ਧੱਕਾ ਨਾ ਕਰੋ। ਤੁਹਾਡਾ ਕੀ ਇੰਟਰਸਟ ਹੈ? ਤੁਹਾਡਾ ਕੀ ਇੰਟਰਸਟ ਹੈ ਕਿ ਤੁਸੀਂ ਜਿਹੜੇ ਨਿਆ ਗਾਉਂ ਵਾਸੀਆਂ ਦੇ ਘਰ ਤੋੜਨਾ ਚਾਹੁੰਦੇ ਹੋ, ਗੁਰਦੁਆਰੇ, ਮੰਦਿਰ ਜਾਂ ਹਸਪੀਟਲ ਤੋੜਨਾ, ਤੁਹਾਡਾ ਕੀ ਇੰਟਰਸਟ ਹੈ? ਨਾ ਕਰੋ, ਲੋਕਾਂ ਦੀ ਬਦਦੁਆਵਾਂ ਲੱਗਣਗੀਆਂ। ਮੇਰੀ ਬੇਨਤੀ ਹੈ ਕਿ ਇਹਨੂੰ ਵਾਪਸ ਲੈ ਲਓ। ਔਰ ਮੇਰੀ ਭਗਵੰਤ ਮਾਨ ਸਾਹਿਬ ਨੂੰ ਬੇਨਤੀ ਹੈ ਕਿ ਮਾਨ ਸਾਹਿਬ, ਜਿਹੜੀ ਤਿੰਨ ਮੰਤਰੀਆਂ ਦੀ ਕਮੇਟੀ ਤੁਸੀਂ ਬਣਾਈ ਸੀਗੀ, ਉਹਨਾਂ ਨੇ ਜਿਹੜੀ ਜਨਤਕ ਸੁਣਵਾਈ ਕੀਤੀ ਸੀ, ਉਹਨਾਂ ਨੂੰ ਕਹੋ ਕਿ ਅੱਗੇ ਸੁਣਵਾਈ ਕਰਨ, ਠੀਕ ਹੈ, ਔਰ ਉਹਨਾਂ ਜਿਹੜੀ ਕੰਪਲੇਂਟਸ ਲਈ ਹੈ ਉਹਨਾਂ ਤੇ ਐਕਸ਼ਨ ਲੈਣ ਤਾਂ ਕਿ ਲੋਕਾਂ ਨੂੰ ਨਿਆਂ ਮਿਲੇ ਔਰ ਦਾਇਰਾ 100 ਮੀਟਰ ਤੱਕ ਹੀ ਰਵੇ।
ਮਨੀਸ਼ ਜੀ, ਗੱਲ ਜਿੱਦਾਂ ਤੁਸੀਂ ਹੁਣ ਚੁੱਕਿਆ ਵੀ ਹੈ, ਮੁੱਦਾ ਵੀ ਚੁੱਕਿਆ, ਗੱਲ ਸਮਝ ਵੀ ਨਹੀਂ ਆ ਰਹੀ ਕਿਉਂ ਮਤਲਬ ਕਿ ਅਫਸਰ ਇਸ ਗੱਲ ਤੇ ਅੜੇ ਹੋਏ ਆ ਵੀ ਦਾਇਰਾ ਜਿਹੜਾ 100 ਮੀਟਰ ਤੋਂ ਵਧਾ ਕੇ 3 ਕਿਲੋਮੀਟਰ ਕੀਤਾ ਜਾਵੇ।
ਇਹ ਤਾਂ ਹੁਣ ਅਫਸਰ ਹੀ ਦੱਸ ਸਕਦੇ ਵੀਰ। ਹੁਣ ਮੈਂ ਦੱਸੋ, ਮੈਂ ਇੱਕ ਇਹ ਸੈਂਟਰਲ ਇੰਪਾਵਰਡ ਕਮੇਟੀ ਹੈ ਗਵਰਨਮੈਂਟ ਆਫ ਇੰਡੀਆ ਦੀ, ਔਰ ਇਹ ਡਾਕੂਮੈਂਟ ਜਿਹੜਾ ਹੈਗਾ ਇਹ ਪੰਜਾਬ ਸਰਕਾਰ ਦੇ ਅਫਸਰ ਦਾ ਡਾਕੂਮੈਂਟ ਹੈ। ਇਹ ਕਹਿੰਦਾ ਹੈ ਕਿ Central Empowered Committee submitted a report in the Supreme Court mentioning that for all such sanctuaries having an area of 100 square kilometer, the eco-sensitive zone of 100 meter periphery is recommended. ਠੀਕ ਹੈ, ਇਹ ਆਪ ਲਿਖ ਰਿਹਾ। ਔਰ Sukhna Wildlife Sanctuary spread out 26 square kilometre. ਇਹਦਾ ਮਤਲਬ ਹੋਇਆ ਤਾਂ ਉਸ ਦੇ ਅੰਦਰ ਹੀ ਆਉਂਦੀ ਹੈ ਨਾ। ਔਰ ਇਹ ਪੰਜਾਬ ਸਰਕਾਰ ਦਾ ਜਿਹੜਾ ਡਾਕੂਮੈਂਟ ਹੈ ਉਹ ਹੀ ਕਹਿ ਰਿਹਾ ਨਾ ਜੀ, ਹੈ ਨਾ। ਹੁਣ ਤੁਸੀਂ ਆਪ ਹੀ ਕੰਟਰਾਡਿਕਟਰੀ ਗੱਲਾਂ ਕਰਦੇ ਹੋ, ਆਪ ਹੀ ਇਸ ਤੋਂ ਉਲਟ ਜਾਂਦੇ ਹੋ। ਪਤਾ ਨਹੀਂ ਅਫਸਰਾਂ ਦਾ ਕੀ ਇੰਟਰਸਟ ਹੈ, ਰੱਬ ਜਾਣੇ, ਠੀਕ ਹੈ। ਪਰ ਇਹ ਅਫਸਰ ਜਿਹੜੇ ਹੈ ਨਾ ਚਿਪਕੇ ਹੋਏ ਇਸ ਇਲਾਕੇ ਨੂੰ, ਵਨ ਵਿਭਾਗ ਦੇ ਬੰਦੇ ਬਦਲ ਜਾਂਦੇ ਅਫਸਰ। PLPC Punjab Land Preservation Act 1900 ਆ ਮੈਂ ਧੱਕੇ ਨਾਲ ਹੀ ਲਾ ਕੇ ਰੱਖਿਆ ਸੀਗਾ, ਮਸਾਂ ਮਸਾਂ ਸੁਪਰੀਮ ਕੋਰਟ ਤੋਂ ਜਾ ਕੇ ਰਾਹਤ ਮਿਲੀ, ਇਹਨਾਂ ਨੇ ਤਾਂ ਕੋਈ ਰਾਹਤ ਨਾ ਦਿੱਤੀ, ਠੀਕ ਹੈ। ਉਸ 'ਚ ਵੀ ਕਈ ਪੰਗੇ ਪਏ, ਪਰ ਚਲੋ ਮੋਟਾ ਮੋਟਾ ਹੈ। ਇਹ ਚੰਡੀਗੜ੍ਹ ਤੋਂ ਲੈ ਕੇ ਉਹ ਪਠਾਨਕੋਟ ਧਾਰ ਬਲਾਕ ਤੱਕ ਜਿਹੜਾ ਹੈਗਾ ਕੰਢੀ ਇਲਾਕੇ, ਸਾਰੇ ਇਲਾਕੇ ਨੂੰ ਕਰਦਾ। ਹਾਲਾਂਕਿ ਉਸ 'ਚ ਵੀ ਹਲੇ ਲੜਾਈ ਲੜਨ ਵਾਲੀ ਹੈ, ਅੱਗੇ ਲੜਾਂਗੇ, ਠੀਕ ਹੈ। ਸੋ ਵਨ ਵਿਭਾਗ ਦੇ ਅਫਸਰ ਪਤਾ ਨਹੀਂ ਕਿਉਂ ਪੰਗਾ ਲੈਂਦੇ, ਸਾਨੂੰ ਨਹੀਂ ਪਤਾ।
ਸਰ, ਕੋਈ ਪੋਲੀਟੀਕਲੀ ਰੀਜ਼ਨ ਲੱਗਦਾ?
ਨੋ ਨੋ, ਪੋਲੀਟੀਕਲ ਕੋਈ ਨਹੀਂ ਹੈ, ਇਹ ਅਫਸਰਸ਼ਾਹੀ ਦਾ ਹੈ। ਔਰ ਅਫਸਰਸ਼ਾਹੀ ਦੇ ਅੱਗੇ ਸ਼ਾਇਦ ਫੋਰੈਸਟ ਮਿਨਿਸਟਰ ਜਿਹੜੇ ਹੈ ਉਹ ਬੇਬਸ ਹੋ ਗਏ, ਉਹਨਾਂ ਨੂੰ ਸਮਝ ਨਹੀਂ ਆਉਂਦੀ ਕਟਾਰੂਚੱਕ ਸਾਹਿਬ ਨੂੰ।
ਤੇ ਕਿਆ ਜਾਂ ਕੋਈ ਇੱਦਾਂ ਕੋਈ ਜ਼ਮੀਨਾਂ ਦਾ ਕੋਈ ਝਗੜਾ ਜਾਂ ਕੋਈ ਮਤਲਬ ਕਿਉਂਕਿ ਚੰਡੀਗੜ੍ਹ ਦੇ ਆਸ-ਪਾਸ ਦੇ ਜਿਹੜੇ ਜ਼ਮੀਨਾਂ ਹੈਗੀਆਂ ਇਹਨਾਂ ਦੇ ਰੇਟ ਬੜੇ ਜ਼ਿਆਦਾ ਹੈਗੇ ਆ, ਕੋਈ ਉਸ ਤਰ੍ਹਾਂ ਦੀ ਕੋਈ ਗੱਲ ਨਜ਼ਰ ਆਉਂਦੀ ਹੈ?
ਦੇਖੋ, ਨਿਆ ਗਾਉਂ ਔਰ ਜਿਹੜਾ 3 ਕਿਲੋਮੀਟਰ ਦਾ ਏਰੀਆ ਨਾ, ਇਸ ਨਿਊ ਚੰਡੀਗੜ੍ਹ ਦਾ ਮਨੋਰ ਪ੍ਰੋਜੈਕਟ ਆ, IS PCS society, ਇਹ ਵੀ ਇਹਦੇ ਵਿੱਚ 3 ਕਿਲੋਮੀਟਰ 'ਚ ਆ ਜਾਣਗੇ। ਸਿਉਂਕ, ਪੜਛ, ਆਸ-ਪਾਸ ਦੇ ਹੋਰ ਪਿੰਡ ਵੀ ਇਹਦੇ ਵਿੱਚ ਆ ਜਾਣਗੇ। ਇਹ ਬਹੁਤ ਹੀ ਵੱਡਾ ਜਿਹੜਾ ਹੈਗਾ ਦਾਇਰਾ 3 ਕਿਲੋਮੀਟਰ ਦਾ ਬਣੇਗਾ। ਹੁਣ ਉਸ 3 ਕਿਲੋਮੀਟਰ 'ਚ ਮੰਨ ਲਓ 100 ਵੱਡੇ ਲੋਕਾਂ ਦੀ ਜ਼ਮੀਨਾਂ ਹੋਣਗੀਆਂ, ਫਾਰਮ ਹਾਊਸ ਹੋਣਗੇ, 100 ਕਹਿੰਦਾ ਮੈਂ, ਠੀਕ ਹੈ ਨਾ, ਹਨਾ? ਉਸ 'ਚ ਤੁਸੀਂ ਕੁਝ ਸਾਬਕਾ IPS ਅਫਸਰ ਰੱਖ ਲਓ ਜਿਹੜੇ DGP retire ਹੋ ਗਏ, ਸਾਬਕਾ IAS ਅਫਸਰ ਰੱਖ ਲਓ, ਵੱਡੇ ਵੱਡੇ ਬਿਜ਼ਨਸਮੈਨ ਰੱਖ ਲਓ, ਚੰਡੀਗੜ੍ਹ ਦੇ ਨਾਮੀ ਉਹਨਾਂ ਦੀ ਪ੍ਰਾਪਰਟੀਆਂ ਹੋ ਸਕਦੀਆਂ, ਪਰ ਉੱਥੇ ਘੱਟ ਤੋਂ ਘੱਟ ਲੱਖ ਮਕਾਨ ਵੀ ਤਾਂ ਨਿਆ ਗਾਉਂ ਗਰੀਬ ਬੰਦੇ ਦਾ ਬਣਿਆ, ਜਿਹਨੇ ਇੱਕ ਇੱਕ ਦੋ ਦੋ ਮਰਲੇ ਬਣਿਆ, ਹੈ ਨਾ? ਤੁਸੀਂ ਉਹਨਾਂ 100 ਬੰਦਿਆਂ ਚੱਕਰ 'ਚ ਇਹਨਾਂ ਨੂੰ ਖਰਾਬ ਕਰ ਦੋਗੇ, ਇਹ ਕੋਈ ਤਰਕ ਨਹੀਂ ਹੈ। ਔਰ ਦੂਜਾ, ਜੇ ਉਹਨਾਂ ਨੇ ਲਿਆ ਵੀ ਹੈ ਤਾਂ ਉਹਨੇ ਕਾਨੂੰਨ ਅਨੁਸਾਰ ਵੀ ਲਿਆ ਹੋਣਾ 100 ਬੰਦਿਆਂ ਨੇ, ਉਹਨਾਂ ਨੇ ਕਿਹੜਾ ਕੋਈ ਧੱਕੇ ਨਾਲ ਜ਼ਮੀਨ ਕਬਜ਼ਾ ਕਰ ਲਿਆ ਹੋਣਾ, ਹੈ ਨਾ? ਸੋ ਕਾਨੂੰਨ ਅਨੁਸਾਰ ਕੀਤੀ ਚੀਜ਼ਾਂ ਦੇ ਉੱਪਰ ਢਾਹਾ ਨਾ ਲਾਓ। ਇਹ ਗਰੀਬ ਬੰਦਿਆਂ ਦੀ ਬਦਦੁਆ ਕਿਸੇ 100 ਬੰਦਿਆਂ ਕਰਕੇ ਇਹਨਾਂ ਦੇ ਉੱਪਰ ਨਾ ਲਾਓ।
ਵਨੀਤ ਜੀ, ਕੀ ਤੁਹਾਨੂੰ ਲੱਗਦਾ ਵੀ ਦੁਬਾਰਾ ਐਜੀਟੇਸ਼ਨ ਕਰਨੀ ਚਾਹੀਦੀ ਹੈ ਜਾਂ ਦੁਬਾਰਾ ਸੁਪਰੀਮ ਕੋਰਟ ਦਾ ਦਰਵਾਜ਼ਾ ਇਸ ਮਾਮਲੇ 'ਚ ਖਟਖਟਾਉਣਾ ਚਾਹੀਦਾ? ਕਿਉਂਕਿ ਜਿਸ ਹਿਸਾਬ ਨਾਲ ਤੁਸੀਂ ਚਾਹੁੰਦੇ ਸੀਗੇ, ਉਸ ਹਿਸਾਬ ਨਾਲ ਤਾਂ ਅਫਸਰ ਜਿਹੜਾ ਹੈ ਉਹ ਕੰਮ ਨਹੀਂ ਕਰ ਰਹੇ।
ਦੇਖੋ, ਸੁਪਰੀਮ ਕੋਰਟ ਦੇ ਦਰਵਾਜ਼ੇ ਖੁੱਲ੍ਹੇ ਆ, ਉਹਦਾ ਪ੍ਰੋਸੈਸ ਚੱਲਦਾ ਰਹੇਗਾ, ਪਰ ਆਪਾਂ ਲੜਾਈ ਲੜਨੀ ਹੈ, ਦਮ ਨਾਲ ਲੜਨੀ ਹੈ, ਅਸੀਂ ਉਸ 'ਚ ਕੋਈ ਕਸਰ ਨਹੀਂ ਛੱਡਣੀ ਔਰ 3-4 ਦਿਨ ਇੰਤਜ਼ਾਰ ਕਰਾਂਗੇ ਔਰ ਉਸ ਤੋਂ ਬਾਅਦ ਅੱਗੇ ਦੀ ਐਜੀਟੇਸ਼ਨ ਅਸੀਂ ਲਾਂਚ ਕਰਾਂਗੇ। ਮਾਨ ਸਾਹਿਬ ਦਾ ਘਰ ਨਿਆ ਗਾਉਂ ਤੋਂ 100 ਮੀਟਰ ਦੂਰ ਹੈ, ਇਸ ਕਰਕੇ 100 ਮੀਟਰ ਵੀ ਪੁਲਿਸ ਨੂੰ ਰੋਕਣਾ ਔਖਾ ਹੋ ਜਾਊਗਾ।
ਚਲੋ, thank you. ਇਹ ਸੀਗੇ Vineet Joshi, ਜਿਹੜੇ ਕਿ punjab BJP ਦੇ ਬੜੇ ਸੀਨੀਅਰ ਲੀਡਰ ਹੈ ਔਰ ਉਹਨਾਂ ਦਾ ਕਹਿਣਾ ਹੈ ਕਿ ਅਗਰ punjab ਸਰਕਾਰ ਨੇ ਜਿਹੜਾ ਫੋਰ ਇਕੋ ਸੈਂਸਿਟਿਵ ਜ਼ੋਨ ਦਾ ਜਿਹੜਾ ਦਾਇਰਾ ਵਧਾਇਆ, ਉਹ ਡਿਸੀਜਨ ਨੂੰ ਵਾਪਸ ਨਾ ਲਿੱਤਾ ਤਾਂ ਇਹਨਾਂ ਨੂੰ ਮਜਬੂਰੀ ਵਿੱਚ ਸੜਕਾਂ ਤੇ ਉਤਰਨਾ ਪੈਣਾ ਔਰ ਮੁੱਖ ਮੰਤਰੀ ਜਿਹੜੇ ਭਗਵੰਤ ਮਾਨ ਜੀ ਆ, ਉਹਨਾਂ ਦੇ ਘਰ ਦਾ ਘਿਰਾਵ ਕਰਨਾ ਪੈਣਾ। ਇਸ ਕਰਕੇ ਉਹਨਾਂ ਦਾ ਕਹਿਣਾ ਹੈ ਵੀ ਬਹੁਤ ਜਲਦੀ ਜਲਦੀ ਲੋਕਾਂ ਦੀ ਆਵਾਜ਼ ਦੀ ਸੁਣਵਾਈ ਕਰਦੇ ਹੋਏ ਜਿਹੜਾ ਇਕੋ ਸੈਂਸਿਟਿਵ ਜ਼ੋਨ ਦਾ ਜਿਹੜਾ ਏਰੀਆ ਵਧਾਇਆ, ਉਹਨੂੰ ਫਿਰ ਵਾਪਸ 100 ਮੀਟਰ ਤੇ ਲਿਆਂਦਾ ਜਾਵੇ। ਮੈਂ ਦਿਨੇਸ਼ ਗੋਇਲ, ਕੈਮਰਾਮੈਨ ਆਨੰਦ ਦੇ ਨਾਲ, DainikSavera TV ਲਈ ਚੰਡੀਗੜ੍ਹ ਤੋਂ।